ਵਾਸਤੇ ਇਹ ਬੱਲੇ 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 ਬਾਵੇ ਨਾ ਕਰਨਾ ਬਿੱਟੂ ਵੀਰੇ, ਬਰਿੰਦਰ ਕੁਮਾਰ ਬਿੱਟੂ ਸਾਡਾ ਯਾਰ ਹੈ ਬਿੱਟੂ ਬਾਈ।
ਉਹਦਾ ਨਾਮ ਵੀ ਸੱਜਣ ਇੱਕ ਸਾਡੀ ਖੇਡ ਕਬੱਡੀ ਦਾ ਆਹ ਨੌਜਵਾਨ ਜਾਫੀ, ਜਿਹਨੇ ਬਹੁਤ ਤਗੜੇ ਜੱਫੇ ਲਾਏ ਨੇ। ਇਸ ਲਈ ਕੋਸ਼ਿਸ਼ ਕਰਦਾ ਹੋਇਆ, ਪਰ ਨੰਬਰ ਜਾਫੀ ਦਾ ਹੈ। ਰਾਜਕੁਮਾਰ ਦੀ ਰੇਡ ਡੱਕੀ ਗਈ। ਅਗਲੀ ਰੇਡ ਪਾਉਣ ਦੇ ਵਾਸਤੇ ਆਹ ਵੀ ਨੌਜਵਾਨ ਜਿਵੇਂ ਨੁਕਰਾ ਚੜ੍ਹਿਆ, ਇਹ ਵੀ ਨੁਕਰੇ ਦੇ ਨਾਲ ਹੀ ਉੱਠਿਆ ਹੈ। ਸੁਨੀਲ ਖਰਕ ਬੂਰੇ ਵਾਲਾ ਕਬੱਡੀ ਪਾ ਰਿਹਾ ਹੈ। ਇਹ ਵੀ ਸਿਰੇ ਦਾ ਖਿਡਾਰੀ ਹੈ। ਪਿਛਲੇ ਦਿਨੀਂ ਭੱਲ ਮਾਜਰੇ ਦੇ ਵਿੱਚ ਕਬੱਡੀ ਕੱਪ ਹੋਇਆ, ਉਸ ਕਬੱਡੀ ਕੱਪ ਦੇ ਉੱਤੇ ਇਸ ਨੌਜਵਾਨ ਨੇ ਸਿਰੇ ਦੀਆਂ ਰੇਡਾਂ ਪਾਈਆਂ। ਸੁਨੀਲ ਖਰਕ ਬੂਰੇ ਵਾਲਾ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਮੈਚ ਸਮਾਪਤ। ਜੱਸਾ ਭਾਦਸੋਂ, ਲਛਮਣ ਭਾਦਸੋਂ, ਮਨਦੀਪ ਭਾਦਸੋਂ, ਵਿਸ਼ਨੂੰ ਭਾਦਸੋਂ, ਹੈਰੀ ਭਾਦਸੋਂ ਤੇ ਭੀਮ ਵੀਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜਿਆਂ ਨੇ ਮਾਈਕ ਤੇ ਸ਼ੀਰਾ।
ਪੰਜਾਬ ਦੀ ਆਨ ਬਾਨ ਸ਼ਾਨ ਮਹਾਰਾਣੀ ਪਰਨੀਤ ਕੌਰ ਜੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਭਾਦਸੋਂ ਦੇ 10ਵੀਂ ਕਬੱਡੀ ਕੱਪ ਦੇ ਉੱਤੇ ਪਹੁੰਚੇ ਹੈ।
ਸਾਡੇ ਅੱਜ ਦੇ ਮੁੱਖ ਮਹਿਮਾਨ ਸਾਬਕਾ ਮੰਤਰੀ ਭਾਰਤ ਸਰਕਾਰ ਤੇ ਸਾਡੇ ਨੌਜਵਾਨ ਆਗੂ ਸਰਦਾਰ ਸਤਵੀਰ ਸਿੰਘ ਜੀ ਖੱਟੜਾ ਸਾਹਿਬ ਪਾਰਲੀਮੈਂਟ ਦੇ ਵਿੱਚ ਸਨ ਜਾਂ ਭਾਰਤ ਸਰਕਾਰ ਦੇ ਵਿੱਚ ਸਨ, ਉਦੋਂ ਵੀ ਉਹ ਸਾਡੇ ਨਾਲ ਹਮੇਸ਼ਾ ਜੁੜੇ ਰਹੇ ਇਹਨਾਂ ਖੇਡਾਂ ਦੇ ਨਾਲ, ਇਹਨਾਂ ਸਮਾਗਮਾਂ ਦੇ ਨਾਲ, ਔਰ ਅੱਜ ਵੀ ਸਾਡੇ ਨਾਲ ਜੁੜੇ ਹੋਏ ਨੇ। ਅਸੀਂ ਮਹਾਰਾਣੀ ਪਰਨੀਤ ਕੌਰ ਜੀ ਦਾ, ਉਹਨਾਂ ਦੀ ਸਾਰੀ ਟੀਮ ਦਾ, ਭਾਰਤੀ ਜਨਤਾ ਪਾਰਟੀ ਦੀ ਸਾਰੀ ਟੀਮ ਦਾ, ਸਤਵੀਰ ਸਿੰਘ ਜੀ ਖੱਟੜਾ ਸਾਹਿਬ ਹੋਰਾਂ ਦਾ, ਪ੍ਰਧਾਨ ਸਾਹਿਬ ਹੋਰਾਂ ਦਾ ਇੱਥੇ ਪੁੱਜਣ ਤੇ ਹਾਰਦਿਕ ਸਵਾਗਤ ਕਰਦੇ ਹਾਂ। ਅੱਜ ਭਾਦਸੋਂ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਦੇ ਲਈ ਇਲਾਕੇ ਦਾ, ਸਾਡੇ NRI ਵੀਰਾਂ ਦਾ, ਨੌਜਵਾਨਾਂ ਦਾ ਬਹੁਤ ਵੱਡਾ ਉਤਸ਼ਾਹ ਇਹਨਾਂ ਖੇਡਾਂ ਦੇ ਵਿੱਚ ਆਪਾਂ
ਵੀਡੀਓ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ। ਦੁੱਖਾਂ ਦਾ ਮਾਰਿਆ ਖਿਡਾਰੀ ਫਿਰ ਫਿੱਟ ਹੋ ਕੇ ਗਰਾਊਂਡਾਂ ਦੇ ਵਿੱਚ ਆਇਆ। ਉਸਤਾਦ ਜੀ, ਕਾਲੂ ਕਬੱਡੀ ਪਾਉਣ ਦੇ ਲਈ ਤਿਆਰ ਹੈ।
ਹਰਪ੍ਰੀਤ ਕਾਲੂ ਕਬੱਡੀ ਪਾ ਰਿਹਾ ਕਿ ਘੋੜੇ ਲੰਮੀ ਪਾਰੀ ਦੇ ਕਿੰਦਾ ਲੱਖਾਂ ਤੀਰਥ ਦਿੰਦਾ। ਕਾਕਾ ਕਾਲੂ ਕਰਨ ਖਮਾਣੋਂ ਦਾ।
ਦੀ ਕਬੱਡੀ ਪੈ ਗਈ ਹੈ।
ਮੈਚ ਸਮਾਪਤ ਹੈ ਜੀ, ਮਟੋੜਾ ਪਿੰਡ ਦੀ ਟੀਮ ਜਿੱਤ ਗਈ।
ਰਾਮ, ਮੇਰੇ ਕੋਲ ਆਓ ਪਹਿਲੇ ਸਟੇਜ ਤੇ।
ਮਟੋੜਾ ਦੀ ਟੀਮ ਜਿੱਤ ਗਈ। ਸਾਹਿਬ ਭਲਵਾਨ ਟੀਮਾਂ ਅਨਾਉਂਸ ਕਰਦੇ।
ਦੋਵੇਂ ਟੀਮਾਂ ਆ ਗਈਆਂ ਜੀ, ਬਹੁਤ ਬਹੁਤ ਧੰਨਵਾਦ ਹੈ। ਅਗਲੀਆਂ ਦੋਵੇਂ ਟੀਮਾਂ ਵੀ ਜਿਹੜੀਆਂ ਮੈਦਾਨ ਦੇ ਵਿੱਚ ਨੇ। ਉਸ ਤੋਂ ਬਾਅਦ ਜਿਹੜੀਆਂ ਟੀਮਾਂ ਮੈਚ ਬਾਬਾ
ਮੇਰੀ ਵਾਰ-ਵਾਰ ਇੱਕੋ ਹੀ ਬੇਨਤੀ ਹੈ, ਫਿਰ ਅੱਧਾ ਘੰਟਾ ਗਰਾਊਂਡ ਖਾਲੀ ਰਹਿਣਾ ਆਪਣੇ ਕੋਲੇ। ਜੇਤੂ ਰੱਖ ਕੇ ਕੱਢ ਦੋ ਟਾਈਆਂ, ਜੇ ਟਾਈਆਂ ਪੈ ਗਈਆਂ ਇੱਕ ਦੋ ਮੈਚ ਅਨਾਉਂਸ ਕਰ ਦੋ, ਟੀਮਾਂ ਲਾ ਕੇ ਆ ਜਾਣਗੀਆਂ।
ਤੋਂ ਜਿਹੜੇ ਕਹਿੰਦੇ ਨੇ ਸਾਈਡ ਤੇ ਹੋ ਕੇ ਕਰ ਦੋ ਵੀਰ, ਥੱਲੇ ਹੋ ਕੇ, ਥੱਲੇ। ਮੈਂ ਸਟੇਜ ਕਰਵਾ ਲਾਂ ਮਰ ਜਾ, ਮਹਾਰਾਣੀ ਸਾਹਿਬ ਆ ਗਏ 5 ਮਿੰਟ।
ਉਧਰ ਖਿਡਾਰੀ ਜਿਹੜੇ ਖਿਡਾਰੀ ਦੇ ਸਾਹਮਣੇ।
ਗੁਰਮਨ ਜੀ ਆਇਓ ਇੱਧਰ।
ਉਧਰ ਸਾਡੇ ਹੈਰੀ ਰੰਨੋ, ਅਮਰਜੀਤ ਰਸੂਲੜਾ, ਗਗਨ ਰਸੂਲੜਾ, ਸ਼ੈਰੀ ਖੰਨਾ, ਅਮਨ ਰਸੂਲੜਾ, ਸਨੀ ਖੰਨਾ, ਗੁਰਪ੍ਰੀਤ ਖੰਨਾ, ਅਰਸ ਚਾਸਵਾਲ।
ਵੀਰ ਬਣ ਕੇ।
ਭਰਾਵਾਂ ਦਾ ਬਹੁਤ ਪਿਆਰ ਹੈ ਸਾਰੇ ਵੀਰਾਂ ਦਾ, ਜਿਨ੍ਹਾਂ ਦਾ ਵੱਡਾ ਯੋਗਦਾਨ ਹੈ ਇਸ ਕਬੱਡੀ ਟੂਰਨਾਮੈਂਟ ਦੇ ਲਈ। ਬਹੁਤ ਚੋਟੀ ਦੇ ਮੈਚ ਜਿਹੜੇ ਖੇਡੇ ਜਾ ਰਹੇ ਨੇ।
ਆਈ ਹੈ, ਉਹਨੇ ਇੱਕ ਘੰਟਾ ਰੇਸ ਲਾਈ ਹੈ, ਉਹ ਦਰਸ਼ਕਾਂ ਦੀ ਕਚਹਿਰੀ ਚੱਕਰ ਲਾਵੇਗਾ। ਜ਼ਰੂਰ ਮਾਣ ਸਤਿਕਾਰ ਕਰਿਓ। ਇਹ ਜਿਹੜਾ ਖਿਡਾਰੀ ਰੇਸ ਲਾ ਕੇ ਪੁੱਜਿਆ ਸੀਗਾ। ਲਓ ਸਾਹਮਣੇ ਨੰਬਰ ਵੀਰੇ ਰੇਡਰ ਚੈੱਕ ਕਰ ਲਓ ਜੀ, ਕਰਨੇ ਆ ਜੇਕਰ ਆਪਣਾ ਸਮਾਂ ਬਚ ਜੂ। ਪਹਿਲਾ ਮੈਚ ਫੱਗੂ ਵਾਲਾ ਤੇ ਰਾਮਗੜ੍ਹ ਆ ਲਓ ਜੀ। ਦੂਜੇ ਰਾਉਂਡ ਦਾ ਪਹਿਲਾ ਮੈਚ ਰਾਮਗੜ੍ਹ ਤੇ ਫੱਗੂ ਵਾਲਾ। ਆ ਮੈਚਾਂ ਦੀ ਲਿਸਟ ਕਰੋ ਜੀ, ਕੌਣ ਦੀ ਸਾਡੇ ਕੋਲ ਐਂਟਰੀ ਕਾਊਂਟਰ।
ਇਹ ਮੈਨੂੰ ਬੜੀ ਖੁਸ਼ੀ ਹੋਈ ਹੈ। ਇਹ ਤੀਜੇ ਜਾਂ ਚੌਥੇ ਸਾਲ ਆ ਰਹੀ ਹਾਂ।
ਹਾਂਜੀ, ਲਗਾਤਾਰ ਤੁਸੀਂ ਚੌਥੇ ਸਾਲ ਆ ਰਹੇ ਹੋ।
ਲਗਾਤਾਰ ਕਬੱਡੀ ਕਲੱਬ 'ਚ ਜੋ ਇਹ ਭਾਦਸੋ ਯੂਥ ਕਲੱਬ ਹੈਗਾ ਹੈ ਤੇ ਵੈਲਫੇਅਰ ਜਿਹੜਾ ਕਲੱਬ ਹੈਗਾ ਇਹਨਾਂ ਦਾ, ਉਹ ਹਰ ਸਾਲ ਇਹ ਕਬੱਡੀ ਕਲੱਬ ਕਬੱਡੀ ਟੂਰਨਾਮੈਂਟ ਕਰਵਾਉਂਦੇ ਨੇ ਔਰ ਇਹਦੇ ਨਾਲ ਜਿਹੜੇ ਸਾਡੇ ਇੱਥੋਂ ਦੇ ਯੁਵਾ ਨੇ, ਉਹਨਾਂ ਨੂੰ ਬਹੁਤ ਇੱਕ ਇੰਸਪੀਰੇਸ਼ਨ ਮਿਲਦੀ ਹੈ ਕਿ ਖੇਡਾਂ ਵੱਲ ਜਾਈਏ, ਨਸ਼ਿਆਂ ਤੋਂ ਹਟੀਏ। ਔਰ ਮੈਂ ਵਧਾਈ ਦਿੰਦੀ ਹਾਂ ਬਿੱਟੂ ਜੀ ਨੂੰ ਔਰ ਇਹਨਾਂ ਦੇ ਸਾਥੀਆਂ ਨੂੰ, ਜਿਨ੍ਹਾਂ ਨੇ ਇਹ ਉਪਰਾਲਾ ਲਗਾਤਾਰ ਕੀਤਾ ਹੈ ਔਰ ਜਿਹੜੇ ਖੇਡ ਦਾ ਅਹਿਮੀਅਤ ਹੈ ਖੇਡ ਦੀ, ਉਹਨੂੰ ਅੱਗੇ ਵਧਾਇਆ।
ਝੋਨੇ ਦੀ ਫਸਲ ਨੂੰ ਬੌਨਾ ਰੋਗ ਜਿਹੜਾ ਹੈਗਾ ਕਾਫੀ ਹੱਦ ਤੱਕ ਕਿਸਾਨਾਂ ਨੂੰ ਮਾਰ ਕਰ ਰਿਹਾ, ਕਾਫੀ ਫਸਲਾਂ ਖਰਾਬ ਹੋ ਗਈਆਂ। ਜੋ ਅੱਜ ਸਿਹਤ ਮੰਤਰੀ ਨੇ, ਉਹ ਕਹਿੰਦੇ ਹਰ ਮੁਆਵਜ਼ਾ ਦੇਵਾਂਗੇ, ਕਿਸ ਤਰ੍ਹਾਂ ਦੇ ਸਿਹਤ ਮੰਤਰੀ ਇੱਥੇ ਆਏ ਸੀ?
ਸਿਹਤ ਮੰਤਰੀ ਮੇਰੇ ਖਿਆਲ 'ਚ ਕੱਲ੍ਹ ਲਚਕਾਣੀ ਵਗੈਰਾ ਵੀ ਗਏ ਹੋਏ ਥੀ, ਲੰਗ ਲਚਕਾਣੀ ਸਾਰੇ ਕਿਤੇ। ਦੇਖੋ, ਉਹਨਾਂ ਨੂੰ ਦੇਣਾ ਚਾਹੀਦਾ, ਸੂਬੇ ਦੀ ਇਹ ਜ਼ਿੰਮੇਵਾਰੀ ਹੈ, ਸੂਬੇ ਦਾ ਕੰਮ ਹੈ। ਪਰ ਮੈਂ ਧੰਨਵਾਦ ਅੱਜ ਕਰਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਇੱਕ ਦੌਰੇ ਦੇ ਬਾਅਦ 25 ਆਪਣੇ ਰਾਜ ਮੰਤਰੀ ਪੂਰੀ ਸਟੇਟ ਦੇ ਜਿੱਥੇ ਜਿੱਥੇ ਹੜ੍ਹ ਤੋਂ ਮਾਰੇ ਹੋਏ ਨੇ, ਉੱਥੇ ਭੇਜੇ। ਸਾਡਾ ਵੀ ਅੱਜ 4 ਦਿਨਾਂ ਲਈ, 2 ਦਿਨਾਂ ਲਈ ਜੋ ਯੁਵਾ ਔਰ ਖੇਡ ਮੰਤਰੀ ਸੀ ਰਕਸ਼ਾ ਜੀ ਖਾਡਸੇ ਜੀ, ਉਹ ਆਏ ਸੀ। ਉਹਨਾਂ ਨਾਲ ਪੂਰਾ ਮੈਂਨੇ ਦੌਰਾ ਕੀਤਾ ਔਰ ਜਿਹੜੇ ਪਿੰਡ ਰਹਿ ਗਏ ਸੀ, ਕੱਲ੍ਹ ਔਰ ਅੱਜ ਨਰਸੋਚ ਜੀ ਆਏ ਹੋਏ ਨੇ, ਨਰੈਣ ਨਰਸੋਚ ਜੀ ਸਾਡੇ ਹਲਕਾ ਇੰਚਾਰਜ ਸ਼ੁਤਰਾਣੇ ਦੇ। ਕੱਲ੍ਹ ਸਾਰਾ ਦਿਨ ਇਹਨਾਂ ਨਾਲ ਫਿਰੇ, ਜਿੱਥੇ ਉੱਥੇ ਦੀਆਂ ਪ੍ਰੋਬਲਮਸ ਦੇਖੀਆਂ ਔਰ ਅੱਜ ਸਾਰਾ ਦਿਨ ਅਸੀਂ ਸਨੌਰ ਹਲਕੇ 'ਚ ਫਿਰੇ ਹੈ ਔਰ ਪੱਕੇ ਤੌਰ ਦੇ ਉੱਤੇ ਦੋ ਬਹੁਤ ਵਧੀਆ ਸਮਝ ਲਓ ਸਾਡੇ ਰਾਜਦੂਤ ਬਣ ਕੇ ਪ੍ਰਧਾਨ ਮੰਤਰੀ ਕਨੀ ਜਾਣਗੇ ਦੋਨੋਂ ਮਿਨਿਸਟਰ, ਕਿ ਇੱਕ ਇੱਕ ਵਾਰੀ ਹੱਲ ਕੱਢਣ। ਜੋ ਤਾਂ ਇੱਕ ਦੇਣਗੇ ਮੁਆਵਜ਼ਾ, ਜੋ ਹੋਊਗਾ ਉਹ ਤਾਂ ਕਰਨਗੇ, ਪਰ ਇੱਕ ਘੱਗਰ ਦਾ ਟਾਂਗਰੀ ਮਾਰਕੰਡੇ ਦਾ ਇੱਕ ਪੱਕਾ ਹੱਲ ਕਰਕੇ ਦੋਨਾਂ ਨੇ ਕਿਹਾ ਕਿ ਉਹ ਬੈਠਣਗੇ ਸੈਂਟਰਲ ਵਾਟਰ ਕਮਿਸ਼ਨ ਦੇ ਵਿੱਚ ਔਰ ਸਾਨੂੰ ਪੂਰੀ ਆਸ ਹੈ ਕਿ ਇਹਦਾ ਇੱਕ ਵਾਰੀ ਪੱਕਾ ਹੱਲ ਨਿਕਲੇ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਮੋਦੀ ਜੀ ਨੇ ਦੇਖਿਆ ਜੋ ਇੱਕਦਮ ਉਹਨਾਂ ਨੇ ਅਨਾਉਂਸ ਕੀਤਾ, ਇਹ ਵੀ ਗੱਲ ਅੱਗੇ ਆਈ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੀ ਹੋਰ ਲੋੜ ਪਊਗੀ ਉਹ ਅਸੀਂ ਕਰਾਂਗੇ ਔਰ ਇਹ ਸਾਬਤ ਹੋ ਗਿਆ ਜਦ ਉਹਨਾਂ ਨੇ ਹਿਮਾਚਲ ਔਰ ਪੰਜਾਬ ਨੂੰ ਇੱਕ disaster state, flood disaster hit flood state ਕਹਿਤਾ, ਤਾਂ ਵੱਧ ਤੋਂ ਵੱਧ ਮਦਦ ਹੋਰ ਆਊਗੀ। ਉਹ ਤਾਂ ਉਸ ਦਿਨ ਆਏ ਸੀ ਤਾਂ ਉਹਨਾਂ ਨੇ ਕੁਝ ਦੇ ਕੇ ਜਾਣਾ ਸੀ।
ਇੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਨਿੱਜੀ ਚੈਨਲ ਤੇ ਟਿੱਪਣੀ ਕੀਤੀ ਆ ਕਿ ਕੈਪਟਨ ਅਮਰਿੰਦਰ ਦੇ ਜਿਹੜੇ ਵੱਡ ਵਡੇਰੇ ਸੀਗੇ, ਅਹਿਮਦ ਸ਼ਾਹ ਅਬਦਾਲੀ ਦੀ ਮਦਦ ਕੀਤੀ ਸੀ ਉਹਨਾਂ ਨੇ, ਤਾਂ ਹੀ ਇਹਨਾਂ ਨੂੰ ਪਟਿਆਲਾ ਰਿਆਸਤ ਆ ਜਿਹੜੀ ਖੈਰਾਤ 'ਚ ਮਿਲੀ ਸੀ।
ਕਿ ਇਹ ਜਿਹੀ ਹਲਕੀ ਗੱਲ ਕਰਨੀ ਜਦ ਸਾਰਾ ਪੰਜਾਬ ਮਰ ਰਿਹਾ ਫਲੱਡਾਂ ਦੇ ਵਿੱਚ, ਤਾਂ ਇਹਨਾਂ ਨੂੰ ਹੋਰ ਕੁਝ ਸੁੱਝਿਆ ਨਹੀਂ। ਔਰ ਇਸ ਦਾ ਜਵਾਬ ਮੈਂ ਇਹ ਦੇਣਾ ਚਾਹੁੰਦੀ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਨਾ ਸਾਡੇ ਪਰਿਵਾਰ ਨੂੰ ਪੈਂਦਾ, ਕਿਉਂਕਿ ਜਿਸ ਪਰਿਵਾਰ ਨੂੰ ਗੁਰੂ ਦਸਵੇਂ ਪਾਤਸ਼ਾਹ ਦੀ ਔਰ ਛੇਵੇਂ ਪਾਤਸ਼ਾਹ ਦੀ ਮਿਹਰ ਹੋਈ ਹੋਏ, ਉਹਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਸਾਨੂੰ ਕਿਸੇ ਦੀ ਕੋਈ ਟਿੱਪਣੀ ਦੀ ਕੋਈ ਫਰਕ ਪੈਂਦਾ। ਕਹਿੰਦੇ ਸੀ ਕਿ ਝੰਡਾ ਲਹਿਰਾ ਰਿਹਾ ਹੈ ਅਹਿਮਦ ਸ਼ਾਹ ਅਬਦਾਲੀ ਦਾ ਮੋਤੀ ਬਾਗ ਪੈਲੇਸ ਦੇ ਵਿੱਚ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ, ਮਾਨ ਸਾਹਿਬ, ਫੈਕਟ ਆਪਣੇ ਦੇਖ ਲਿਆ ਕਰੋ, ਕੋਈ ਉੱਥੇ ਝੰਡਾ ਹੈ ਨਹੀਂ। ਝੰਡਾ ਹੈ ਉਹ ਵੀ ਜਿਹੜਾ ਨਿਸ਼ਾਨ ਸਾਹਿਬ ਦਸਵੇਂ ਪਾਤਸ਼ਾਹ ਦਾ ਸੀ, ਜਿਹੜਾ ਉਹਨਾਂ ਨੇ ਆਪ ਭੇਜਿਆ ਇੱਕ ਹੁਕਮਨਾਮਾ ਲਿਖ ਕੇ, ਤੇਰਾ ਘਰ ਮੇਰਾ ਅਸਹਿ। ਔਰ ਜਿਨ੍ਹਾਂ ਨੇ ਵਰ ਦਿੱਤਾ, ਜਿਨ੍ਹਾਂ ਦੀ ਬਦੌਲਤ ਘਰ ਬਸ ਰਿਹਾ ਹੈ, ਉਹ ਨਿਸ਼ਾਨ ਸਾਹਿਬ ਜ਼ਰੂਰ ਹੈਗਾ। ਸਭ ਤੋਂ ਉੱਪਰ ਮੋਤੀ ਬਾਗ ਦੇ ਗੁਰਦੁਆਰੇ ਦੇ ਵਿੱਚ, ਸਾਡੇ ਸਭ ਤੋਂ ਉੱਪਰ ਘਰ ਦੇ ਉੱਪਰ ਇੱਕ ਕਮਰਾ ਹੈ ਜਿੱਥੇ ਗੁਰਦੁਆਰਾ ਗ੍ਰੰਥ ਸਾਹਿਬ ਨੇ, ਸ਼ਸਤਰ ਨੇ ਔਰ ਉਹ ਨਿਸ਼ਾਨ ਸਾਹਿਬ ਨੇ, ਉਹ ਜ਼ਰੂਰ ਝੂਲ ਰਹੇ ਨੇ।
ਇਸ ਤਰ੍ਹਾਂ ਨਿੱਜੀ ਟਿੱਪਣੀ ਕਿਸ ਤਰ੍ਹਾਂ ਵਾਜਬ ਸਮਝਦੇ ਹੋ? ਨਿੱਜੀ ਟਿੱਪਣੀ
ਦੇਖੋ, ਇਹਦੇ ਉੱਤੇ ਮੈਂ ਨਹੀਂ ਕਹਿਣਾ ਚਾਹੁੰਦੀ ਕੁਝ। ਮੈਂ ਇੰਨਾ ਸਮਝਦੀ ਹਾਂ ਕਿ ਪਹਿਲੇ ਆਪਣੀ ਜ਼ਿੰਮੇਵਾਰੀ ਸਾਂਭੋ ਸਾਰੇ ਜਣੇ, ਜੋ ਲੋਕਾਂ ਦੀ ਪੀੜਾ ਉਹਨਾਂ ਨੂੰ ਸਮਝੋ ਔਰ ਇਹ ਫਾਲਤੂ ਗੱਲਾਂ ਨੂੰ ਬੰਦ ਕਰੋ।
10 ਸਾਲ ਹੋ ਗਏ ਜੀ ਸਾਨੂੰ ਕਬੱਡੀ ਕੱਪ ਕਰਵਾਉਂਦੇ ਨੂੰ। ਮਹਾਰਾਣੀ ਪਰਨੀਤ ਕੌਰ ਜੀ, ਵਿਦੇਸ਼ ਰਾਜ ਮੰਤਰੀ ਭਾਰਤ ਸਰਕਾਰ, ਸਾਡੇ ਦਰਮਿਆਨ ਪਹੁੰਚੇ ਆ। ਸੋ ਬਹੁਤ ਹੀ ਮਾਣ ਵਾਲੀ ਗੱਲ ਹੈ ਸਾਡੇ ਦੇ ਲਈ ਤੇ ਸਾਡੇ ਪੰਜਾਬ ਦਾ ਮਾਣ ਨੇ, ਸਾਨੂੰ ਬੜੀ ਖੁਸ਼ੀ ਹੈ ਤੇ ਅਸੀਂ ਅੱਜ ਦੇ ਇਸ ਖੇਡ ਮੇਲੇ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਇਸ ਦੇ ਨਾਲ ਹੀ ਨੌਜਵਾਨ ਭਰਾਵਾਂ ਨੂੰ ਅਪੀਲ ਕਰਦਾ ਕਿ ਆਪਾਂ ਨੂੰ ਪਿੰਡਾਂ ਦੇ ਵਿੱਚ ਖੇਡ ਮੇਲੇ ਕਰਵਾਉਣੇ ਚਾਹੀਦੇ ਆ ਤਾਂ ਜੋ ਆਪਾਂ ਨਸ਼ਿਆਂ ਤੋਂ ਪੰਜਾਬ ਦੀ ਜਿਹੜੀ ਜਵਾਨੀ ਉਸ ਨੂੰ ਬਚਾ ਸਕੀਏ।
ਇਹ ਕਿਵੇਂ ਮਨ ਚ ਆਇਆ ਕਿ ਜਿਹੜਾ ਹੈਗਾ ਇਹ ਤੁਸੀਂ ਉਦਮ ਚੱਕ ਰਹੇ ਹੋ ਲਗਾਤਾਰ?
ਪਿਛਲੇ 10 ਸਾਲਾਂ ਤੋਂ ਕਰ ਰਹੇ ਹਾਂ ਜੀ। ਬਹੁਤ ਵਧੀਆ ਸਾਡੀ ਟੀਮ ਬਣੀ ਹੋਈ ਹੈ ਤੇ ਸਾਰੇ ਮੁੰਡੇ ਰਲ ਕੇ ਮਿਹਨਤ ਕਰਕੇ, ਇਕੱਲਾ ਬਰਿੰਦਰ ਬਿੱਟੂ ਨਹੀਂ ਕਰਾਉਂਦਾ, ਇਹ ਵੈਲਫੇਅਰ ਸੁਸਾਇਟੀ ਨਾਭਾ ਵੱਲੋਂ ਕਰਵਾਇਆ ਜਾਂਦਾ ਹੈ। ਸਭ ਦਾ ਤਿਲ ਫੁੱਲ ਇਹਦੇ ਵਿੱਚ ਪਿਆ ਹੁੰਦਾ ਹੈ। ਬਹੁਤ ਵੱਡਾ ਕਬੱਡੀ ਕੱਪ ਹੁੰਦਾ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪੁੱਜੇ ਹੋਏ ਆ, ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਜੀ।
ਸੇਧ ਵੀ ਮਿਲਦੀ ਹੈ ਨੌਜਵਾਨ ਨੂੰ।
ਹਾਂਜੀ ਬਿਲਕੁਲ, ਨੌਜਵਾਨਾਂ ਨੂੰ ਸੇਧ ਮਿਲਦੀ ਹੈ ਤੇ ਨੌਜਵਾਨ ਭਰਾਵਾਂ ਦੇ ਵਿੱਚ ਜੋਸ਼ ਆਉਂਦਾ।
ਇਨਾਮ ਕੀ ਕੀ ਰੱਖੇ ਗਏ ਨੇ?
ਪਹਿਲਾ ਪ੍ਰਾਈਜ਼ 61,000 ਹੈ ਜੀ, ਦੂਜਾ ਪ੍ਰਾਈਜ਼ 41,000 ਹੈ, ਬੈਸਟ ਰੇਡਰ ਤੇ ਜਾਫੀ ਨੂੰ 11 11,000 ਤੇ ਜਿਹੜੇ ਨਵੇਂ ਮੁੰਡੇ ਕਬੱਡੀ ਖੇਡਦੇ ਆ ਉਹਨਾਂ ਨੂੰ 15,000 11,000 ਅਸੀਂ ਜਿਹੜੇ ਇਨਾਮ ਨੇ ਉਹ ਦੇ ਰਹੇ ਹਾਂ।
ਇਹਦੇ ਨਾਲ ਹੌਸਲਾ ਵੀ ਵੱਧਦਾ ਬੱਚੇ।
ਬਿਲਕੁਲ ਹੌਸਲਾ ਵੱਧਦਾ ਜੀ, ਬਹੁਤ ਹੌਸਲਾ ਵੱਧਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਦੋਰਾਹੇ ਕੋਲ ਤੋਂ, ਮੈਂ ਦੁੱਦਾ ਪਿੰਡ ਆ ਜੀ ਮੇਰਾ, ਮੈਂ ਉੱਥੋਂ ਆਇਆ। ਸਾਡੀ ਟੀਮ ਮੈਂ ਲੋਪੋਂ ਦੀ ਟੀਮ ਆ ਸਾਡੀ ਜੀ।
ਕਿੰਨੇ ਸਾਲ ਤੋਂ ਕਬੱਡੀ ਖੇਡ ਰਹੇ ਤੁਸੀਂ?
ਤਕਰੀਬਨ ਮੈਂ 15 ਸਾਲ ਤੋਂ ਕਬੱਡੀ ਖੇਡਦਾ ਜੀ।
ਜਿਵੇਂ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਕਰਕੇ ਤੁਸੀਂ ਕਬੱਡੀ ਖੇਡਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤੇ ਇਹ ਗੇਮ ਵਧੀਆ ਜੀ, ਇੱਧਰ ਆਉਣਾ ਚਾਹੀਦਾ ਵੱਧ ਤੋਂ ਵੱਧ ਨੌਜਵਾਨਾਂ ਨੂੰ ਜੀ। ਇਹਦੇ ਵਿੱਚ ਬਹੁਤ ਫਿਊਚਰ ਹੈ ਜੀ। ਬਾਹਰ ਦੇ ਟੂਰ ਸਾਰਾ ਪੈਸਾ ਹੁਣ ਤਾਂ ਬਹੁਤ ਹੋ ਗਿਆ ਜੀ ਕਬੱਡੀ ਦੇ ਵਿੱਚ। ਸਭ ਕੁਝ ਛੱਡ ਕੇ ਜੀ ਇੱਧਰ ਆਓ ਤੇ ਨਾਲੇ ਸਿਹਤ ਵਧੀਆ ਜੀ, ਨਾਲੇ ਆਪਦੀ ਗੇਮ ਸਾਰਾ ਬਾਹਰ ਵੀ ਜਾਂਦੇ ਆ, ਪੈਸੇ ਮਿਲਦੇ ਆ ਜੀ ਇਹਦੇ।
ਤੁਸੀਂ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਨੌਜਵਾਨੀ ਨੂੰ ਜਿਹੜੀ ਨਸ਼ਿਆਂ ਦੇ ਵਿੱਚ ਗਰਕ ਹੋਈ?
ਮੈਂ ਤਾਂ ਇਹੀ ਰਿਕੁਐਸਟ ਆ ਜੀ ਸਾਰਿਆਂ ਨੂੰ ਵੀ ਸਭ ਕੁਝ ਛੱਡ ਕੇ ਗਰਾਊਂਡਾਂ ਵਿੱਚ ਆਓ ਜੀ, ਦੇਸੀ ਖੁਰਾਕਾਂ ਜੀ, ਦੁੱਧ ਘਿਓ ਜੀ, ਸਭ ਕੁਝ ਦਹੀਂ ਉਹ ਖਾਓ ਜੀ, ਸਿਹਤ ਵਧੀਆ ਬਣਾਓ। ਸਿਹਤ ਵਧੀਆ ਬਣੂ, ਇੱਕ ਤਾਂ ਤੰਦਰੁਸਤ ਰਵਾਂਗੇ, ਨੰਬਰ 2 'ਤੇ ਆਪਾਂ ਗੇਮ ਕਰਾਂਗੇ, ਪੈਸੇ ਮਿਲਣਗੇ, ਨਾਮ ਹੋਊਗਾ ਜੀ ਇਹਦਾ।